ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਦੋਸਤਾਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੇ ਇਸ ਦੌਰ ਵਿੱਚ ਹਰ ਕੋਈ ਆਪਣੇ ਮਨੁੱਖੀ ਅਧਿਕਾਰਾਂ ਲਈ ਸੰਘਰਸ਼ ਕਰ ਰਿਹਾ ਹੈ, ਸਰਕਾਰਾਂ ਨਾਲ ਮੱਥਾ ਲਾ ਕੇ ਆਪਣੇ ਹੱਕਾਂ ਨੂੰ ਲੈਣਾ ਚਾਹੁੰਦਾ ਹੈ। ਪਰ ਕੀ ਆਪਾਂ ਸਾਰੇ ਇਹ ਸੋਚਦੇ ਹਾਂ ਕਿ ਜੋ ਆਪਣੇ ਘਰ ਕੰਮ ਕਰ ਰਿਹਾ ਹੈ, ਕੀ ਅਸੀਂ ਉਸ ਨੂੰ ਉਸ ਦੇ ਹੱਕ ਦਿੰਦੇ ਹਾਂ? ਇਹ ਕੋਈ ਕਿਸੇ ਨਾਲ ਲੜਨ ਦੀ ਗੱਲ ਨਹੀਂ, ਸਗੋਂ ਇਹ ਸੋਚਣ ਦਾ ਵਿਸ਼ਾ ਹੈ ਕਿ ਇਹਨਾਂ ਮਜ਼ਦੂਰਾਂ ਦੇ ਕੋਈ ਅਧਿਕਾਰ ਨਹੀਂ ਹਨ ਜੋ ਇਹਨਾਂ ਨੂੰ ਨਹੀਂ ਮਿਲਦੇ, ਸਾਰੀ ਜ਼ਿੰਦਗੀ ਰੁਲੇ ਰਹਿੰਦੇ ਨੇ। ਮਜ਼ਦੂਰਾਂ ਦੀ ਆਵਾਜ਼ ਨੂੰ ਹਮੇਸ਼ਾ ਦਬਾ ਕੇ ਰੱਖਿਆ ਗਿਆ। ਸੋ ਇਸ ਰਚਨਾ ਵਿੱਚ ਵੀ ਇੱਕ ਮਜ਼ਦੂਰ ਦੀ ਮਜਬੂਰੀ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਆਪਾਂ ਸਾਰੇ ਇਸ ਰਚਨਾ ਦੇ ਜ਼ਰੀਏ ਸੁਣਦੇ ਹਾਂ। ਦਿਲ ਉਹਦਾ ਵੀ ਕਰਦਾ ਕਿਧਰੇ ਗੁੱਡੀ ਚੜ੍ਹ ਜਾਵੇ, ਮਿਹਨਤ ਵਾਲਾ ਪੈਸਾ ਵੀ ਘਰ ਆ ਕੇ ਖੜ੍ਹ ਜਾਵੇ। ਦਿਲ ਉਹਦਾ ਵੀ ਕਰਦਾ ਕਿਧਰੇ ਗੁੱਡੀ ਚੜ੍ਹ ਜਾਵੇ, ਮਿਹਨਤ ਵਾਲਾ ਪੈਸਾ ਵੀ ਘਰ ਆ ਕੇ ਖੜ੍ਹ ਜਾਵੇ। ਮਾਰ ਬਿਮਾਰੀ ਪੈ ਜਾਂਦੀ, ਸੁੱਖ ਫੇਰ ਵੀ ਲੈਂਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਹਰ ਪਲ ਇੱਕ ਹੀ ਸੋਚ ਕੇ ਬੱਚੇ ਵੱਧ ਪੜ੍ਹਾ ਲਈਏ, ਆਪ ਤਾਂ ਭੱਠ ਨੇ ਝੋਕੇ ਇਹਨਾਂ ਦੀ ਜਾਨ ਛੁਡਾ ਲਈਏ। ਹਰ ਪਲ ਇੱਕ ਹੀ ਸੋਚ ਕੇ ਬੱਚੇ ਵੱਧ ਪੜ੍ਹਾ ਲਈਏ, ਆਪ ਤਾਂ ਭੱਠ ਨੇ ਝੋਕੇ ਇਹਨਾਂ ਦੀ ਜਾਨ ਛੁਡਾ ਲਈਏ। ਬੁੱਢਾ ਹੋ ਵੀ ਕੰਮ ਇਹ ਕਰਦਾ ਘਰ ਵਿੱਚ ਬਹਿੰਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਕਬੀਲਦਾਰੀ ਵੀ ਮਾਰ ਦਿੰਦੀ ਏ ਪੂਰੇ ਲਾਣੇ ਦੀ, ਫਿਕਰ ਬੜੀ ਹੀ ਰਹਿੰਦੀ ਘਰ ਦੇ ਖਾਣੇ ਪਾਣੇ ਦੀ। ਕਬੀਲਦਾਰੀ ਵੀ ਮਾਰ ਦਿੰਦੀ ਏ ਪੂਰੇ ਲਾਣੇ ਦੀ, ਫਿਕਰ ਬੜੀ ਹੀ ਰਹਿੰਦੀ ਘਰ ਦੇ ਖਾਣੇ ਪਾਣੇ ਦੀ। ਸਾਰਾ ਦਿਨ ਕੰਮ ਕਰਕੇ ਕਿਸੇ ਨੂੰ ਕੁਝ ਵੀ ਕਹਿੰਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਕਾਰੋਬਾਰ ਹੀ ਤੁਰ ਪੈਂਦਾ, ਕੋਈ ਕਰਜ਼ਾ ਦਿੰਦਾ ਨਾ। ਫੇਲ ਪੰਜਵੀਂ ਮਾਰ ਜਾਂਦੀ, ਕੋਈ ਲਾਭ ਵੀ ਹੁੰਦਾ ਨਾ। ਕਾਰੋਬਾਰ ਹੀ ਤੁਰ ਪੈਂਦਾ, ਕੋਈ ਕਰਜ਼ਾ ਦਿੰਦਾ ਨਾ। ਫੇਲ ਪੰਜਵੀਂ ਮਾਰ ਜਾਂਦੀ, ਕੋਈ ਲਾਭ ਵੀ ਹੁੰਦਾ ਨਾ। ਕੋਲੇ ਗਿਆਨ ਜੇ ਹੁੰਦਾ ਫੇਰ ਤਾਂ ਕਦੇ ਵੀ ਢਹਿੰਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਜ਼ਰੂਰਤ ਪੂਰੀ ਕਰਨ ਲਈ ਜੀਵਨਾ ਜਿਗਰਾ ਲੈ ਆਵੀਂ, ਜਿੰਨਾ ਜਿੰਨਾ ਵੀ ਸਰਦਾ ਸਭ ਦੇ ਆਪ ਹੀ ਦੇ ਆਵੀਂ।
ਜ਼ਰੂਰਤ ਪੂਰੀ ਕਰਨ ਲਈ ਜੀਵਨ ਜਿਗਰਾ ਲੈ ਆਵੀਂ, ਜਿੰਨਾ ਜਿੰਨਾ ਵੀ ਸਰਦਾ ਸਭ ਦੇ ਆਪ ਹੀ ਦੇ ਆਵੀਂ। ਭੂੰਦੜ ਮੰਗਣ ਨਾ ਜਾਵੇ, ਗੱਲ ਕਿਸੇ ਦੀ ਸਹਿੰਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਮਜ਼ਦੂਰ ਦੀ ਇਹ ਮਜਬੂਰੀ, ਹੱਥ ਕਿਤੇ ਵੀ ਪੈਂਦਾ ਨਾ। ਸੋ ਹਾਂਜੀ ਦੋਸਤੋ, ਇਸ ਲਿਖਤ ਨੂੰ ਸੁਣ ਕੇ ਆਪਾਂ ਸਾਰਿਆਂ ਨੇ ਅੰਦਾਜ਼ਾ ਲਾਇਆ ਹੋਣਾ ਕਿ ਕਿੰਨਾ ਜ਼ਿਆਦਾ ਮੁਸ਼ਕਲ ਹੈ ਇਸ ਕਠਿਨ ਰਸਤੇ ਨੂੰ ਪਾਰ ਕਰਨਾ। ਕਬੀਲਦਾਰੀ, ਗਰੀਬੀ, ਬਿਮਾਰੀ, ਅਨਪੜ੍ਹਤਾ ਮਜ਼ਦੂਰ ਨੂੰ ਆਪਣੇ ਹੇਠਾਂ ਦਬੋਚ ਕੇ ਲੈ ਜਾਂਦੀ ਹੈ ਤੇ ਉਹ ਇਸ ਜਾਲ ਵਿੱਚ ਫਸਿਆ ਨਿਕਲ ਨਹੀਂ ਸਕਦਾ। ਸੋ ਤੁਹਾਨੂੰ ਇਹ ਰਚਨਾ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।